ਇਕਵੰਜਾ ਵਾਰ ਇਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਜਪਣ ਦਾ ਫਲ ਸੁਣ ਕੇ ਰੂਹ ਖੁਸ਼ ਹੋ ਜਾਵੇਗੀ। ਹਰ ਚੀਜ਼ ਦੀ ਇੱਛਾ ਪੂਰੀ ਹੋਣੀ ਹੈ। ਗੁਰਮੁਖ ਪਿਆਰਿਓ, ਸਵੇਰੇ ਤਿੰਨ ਪੈਂਤੀ ਤੇ ਉੱਠ ਕੇ ਕੋਲ ਜਲ ਰੱਖ ਕੇ ਇਹ ਜਾਪ ਕਰਨਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰੀਏ। ਪਹਿਲਾਂ ਫਤਿਹ ਬੁਲਾਓ, ਕਰੋ ਮੁਖ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸਾਰੇ ਕਰਦੇ ਹੋਵਾਂਗੇ, ਜੇ ਨਹੀਂ ਕਰਦੇ ਤਾਂ ਕਰਿਆ ਕਰੋ ਥੋੜ੍ਹਾ ਜਿਹਾ, ਜ਼ਰੂਰੀ ਹੈ ਇਹ ਚੀਜ਼ਾਂ ਜੀਵਨ ਨੂੰ ਸਹੀ ਮਾਰਗ, ਸਹੀ ਸੇਧ ਦੇਣ ਵਾਸਤੇ ਬਹੁਤ ਜ਼ਰੂਰੀ ਆ। ਗੁਰਮੁਖ ਪਿਆਰਿਓ, ਕਿਸੇ ਮਹਾਂਪੁਰਖ ਨੇ ਕਿਹਾ ਸੀ, ਕਹਿੰਦੇ ਇਕਵੰਜਾ ਵਾਰ ਇੱਕ ਦਿਨ ਦੇ ਵਿੱਚ ਵਾਹਿਗੁਰੂ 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 ਦਾ ਜਾਪ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ ਬਹੁਤ ਵੱਡੀ ਗੱਲ ਹੈ। ਤੇ ਕਹਿੰਦੇ ਜਿਹੜਾ ਵਾਹਿਗੁਰੂ ਵਾਹਿਗੁਰੂ ਰਸਨਾ ਨਾਲ ਜਪਦਾ ਹੈ, ਆਪਣੇ ਮਨ ਦੇ ਵਿੱਚੋਂ ਵਿਕਾਰਾਂ ਨੂੰ ਕੱਟ ਰਿਹਾ ਹੈ। ਕਿਉਂਕਿ ਵਾਹਿਗੁਰੂ ਵਾਹਿਗੁਰੂ ਉਹ ਗੁਰੂ, ਉਹਦੇ ਅਚਰਜ, ਉਹਦੀ ਬਣਾਈ ਹੋਈ ਦੁਨੀਆ, ਉਹਦੇ ਕੌਤਕ, ਵਾਹਿ ਭਾਵ ਅਚਰਜ ਨੇ, ਉਹ ਅਚਰਜ ਹੈ ਗੁਰੂ ਜਿਹਨੇ ਉਹਨਾਂ ਚੀਜ਼ਾਂ ਨੂੰ ਬਣਾਇਆ। ਮੇਰੇ ਇੱਕ ਗੱਲ ਯਾਦ ਆ ਗਈ, ਕਹਿੰਦੇ ਸੋਹਣਿਆਂ ਨੂੰ ਵੇਖ ਕੇ ਤੇ ਹਰ ਕੋਈ ਕਹਿੰਦਾ ਬੜੇ ਸੋਹਣੇ ਨੇ, ਪਰ ਜਿਹੜਾ ਸੋਹਣਿਆਂ ਨੂੰ ਤਿਆਰ ਕਰਦਾ, ਬਣਾਉਂਦਾ, ਕਹਿੰਦੇ ਉਹ ਮਾਲਕ ਕਿੰਨਾ ਸੋਹਣਾ ਹੋਏਗਾ। ਇਸ ਕਰਕੇ ਜਿਹਨੇ ਆ ਕੁਦਰਤ ਬਣਾਈ ਹੈ, ਸਾਨੂੰ ਬਣਾਇਆ, ਹਰ ਇੱਕ ਪ੍ਰਕਿਰਤੀ ਦੀ ਚੀਜ਼ ਨੂੰ, ਹਰ ਇੱਕ ਨਿਯਮ ਨੂੰ ਬਣਾਇਆ, ਪਿਆਰਿਓ ਕਿੰਨਾ ਸੋਹਣਾ ਹੋਏਗਾ, ਉਹ ਕਿੰਨਾ ਅਚਰਜ ਹੋਏਗਾ ਪਰਮਾਤਮਾ। ਸੋਚ ਕੇ ਵੇਖਿਓ ਕਿੱਡਾ ਵੱਡਾ ਮਹਾਨ ਵਲੀ ਹੋਏਗਾ। ਗੁਰਮੁਖ ਪਿਆਰਿਓ, ਜਦੋਂ ਵਾਹਿਗੁਰੂ ਵਾਹਿਗੁਰੂ ਜਪਣਾ ਹੈ ਨਾ, ਉਦੋਂ ਇਹ ਧਿਆਨ ਰੱਖਣਾ ਵੀ ਸਤਿਗੁਰੂ ਤੂੰ ਹੀ ਜਪਾ ਰਿਹਾ ਹੈ, ਤੇਰੀ ਕਿਰਪਾ ਨਾਲ ਹੀ ਜਪਿਆ ਜਾ ਰਿਹਾ ਹੈ, ਤੇਰੀ ਕਿਰਪਾ ਰਹਿਮਤ ਹੋ ਰਹੀ ਹੈ ਤਾਂ ਮੈਂ ਇਹ ਜਪ ਰਿਹਾ ਹਾਂ, ਤੇ ਸਤਿਗੁਰੂ ਤੂੰ ਮੇਰੇ ਤੋਂ ਜਪਾ ਰਿਹਾ ਹੈ। ਤੁਧ ਭਾਵੈ ਤਾਂ ਨਾਮ ਜਪਾਵੈ। ਸਤਿਗੁਰੂ ਤੈਨੂੰ ਭਾ ਰਿਹਾ ਨਾ, ਤਾਂ ਤੂੰ ਮੇਰੇ ਤੋਂ ਨਾਮ ਜਪਾ ਰਿਹਾ ਹੈ, ਤਾਂ ਤੂੰ ਕਿਰਪਾ ਕਰ ਰਿਹਾ ਹੈ। ਸਤਿਗੁਰੂ ਤੂੰ ਮੇਰੇ ਤੇ ਕਿਰਪਾ ਕਰ ਰਿਹਾ ਹੈ, ਰਹਿਮਤ ਕਰ ਰਿਹਾ ਹੈ। ਸਤਿਗੁਰੂ ਤੇਰੀ ਕਿਰਪਾ ਹੋ ਰਹੀ ਹੈ, ਤੂੰ ਮੇਰੇ ਤੋਂ ਨਾਮ ਜਪਾ ਰਿਹਾ। ਮੈਂ ਜਿੰਨਾ ਤੇਰਾ ਸ਼ੁਕਰਾਨਾ ਕਰਾਂ, ਜਿੰਨੀ ਤੇਰੇ ਤੇ ਮੈਂ ਆਸ ਰੱਖਾਂ, ਸਤਿਗੁਰੂ ਓਨੀ ਥੋੜ੍ਹੀ ਹੈ। ਕਿਰਪਾ ਕਰਿਓ ਪਾਤਸ਼ਾਹ। ਕਈ ਵਾਰ ਬੇਨਤੀ ਕਰਦਾ ਵੀ ਅੰਮ੍ਰਿਤ ਵੇਲੇ ਉੱਠ ਕੇ, ਹੁਣ ਕਈ ਜਿਹੜੇ ਬਾਣੀ ਨਹੀਂ ਪੜ੍ਹ ਸਕਦੇ ਸਾਧ ਸੰਗਤ, ਉਹ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ। ਤਿੰਨ ਸਵਾ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਕੇ ਬਸ ਬਹਿ ਜਾਓ ਕੋਲ ਜਲ ਰੱਖ ਕੇ, ਬਾਅਦ ਚੋਂ ਜਲ ਛਕ ਲਓ।
ਪਰਿਵਾਰ ਨੂੰ ਛਕਾ ਦਿਓ, ਜਲ ਪਾਣੀ ਛਕਣਾ, ਉਸ ਜਲ ਨੂੰ ਆਪਾਂ ਮਿਕਸ ਕਰਕੇ ਛਕ ਲਓ, ਕੋਈ ਚੱਕਰ ਨਹੀਂ ਪਿਆਰਿਓ, ਕਿਉਂਕਿ ਉਹ ਪਾਣੀ ਨੇ ਬਾਣੀ ਦਾ ਰੂਪ ਜਿਹੜਾ ਹੈ ਲੈ ਲੈਣਾ, ਉਹ ਪਾਣੀ ਵੀ ਅੰਮ੍ਰਿਤ ਹੋ ਜਾਣਾ ਜਦੋਂ ਉਹਦੇ ਤੇ ਕੋਲ ਬੈਠ ਕੇ ਬਾਣੀ ਨੂੰ ਪੜ੍ਹਿਆ ਜਾਏਗਾ। ਇਹ ਸਭ ਤੋਂ ਵੱਡੀ ਕਿਰਪਾ ਹੈ, ਇਹ ਸਭ ਤੋਂ ਵੱਡੀ ਰਹਿਮਤ ਹੈ। ਸਾਧ ਸੰਗਤ, ਸਾਨੂੰ ਇਹ ਚੀਜ਼ ਜਿਹੜੀ ਹੈ ਜ਼ਰੂਰ ਸਮਝਣੀ ਪਏਗੀ, ਸਾਨੂੰ ਇਹ ਚੀਜ਼ ਵਿਚਾਰਨੀ ਪਏਗੀ। ਮੇਰੇ ਸਤਿਗੁਰੂ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਰਹਿਮਤ ਕਰਦੇ ਨੇ। ਗੁਰਮੁਖ ਪਿਆਰਿਓ, ਜਿਹੜਾ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਦਾ ਹੱਕਦਾਰ ਬਣਨਾ ਚਾਹੁੰਦਾ ਹੈ ਤੇ ਯਾਦ ਰੱਖਿਓ, ਫਿਰ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨਾ ਜ਼ਰੂਰ ਜਾਰੀ ਰੱਖਿਓ ਤੇ ਐਸੀ ਕਿਰਪਾ ਹੋਣੀ ਹੈ ਮੇਰੇ ਸਤਿਗੁਰੂ ਦੀ। ਸਾਧ ਸੰਗਤ, ਸਾਨੂੰ ਖੁਦ ਨੂੰ ਸਮਝ ਨਹੀਂ ਆਉਣੀ ਤੇ ਅਸੀਂ ਇੰਨੀ ਕੁ ਜ਼ਿਆਦਾ ਵੱਡੀ ਕਿਰਪਾ ਦੇ ਹੱਕਦਾਰ ਬਣ ਜਾਵਾਂਗੇ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਨਿਤਨੇਮ ਤੋਂ ਪਹਿਲਾਂ ਜਾਂ ਨਿਤਨੇਮ ਤੋਂ ਬਾਅਦ ਦਸ ਕੁ ਪੰਦਰਾਂ ਕੁ ਮਿੰਟ ਵਾਹਿਗੁਰੂ ਵਾਹਿਗੁਰੂ ਸਿਮਰਨ ਦੇ ਵਿੱਚ ਲਾਇਓ ਤੇ ਹਰ ਇੱਕ ਇੱਛਾ ਪੂਰੀ ਹੋ ਜਾਏਗੀ। ਤੇ ਜਿਹੜਾ ਇਹ ਜਾਪ ਕਰਦਾ ਹੈ ਨਾ ਸਾਧ ਸੰਗਤ, ਸਤਿਗੁਰੂ ਦੇ ਤੇ ਬੇਅੰਤ ਖੁਸ਼ ਹੋ ਜਾਂਦੇ ਨੇ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਜਦੋਂ ਅੰਦਰੋਂ ਹਉਮੈ ਜਿਹੜੀ ਆ ਮੁੱਕ ਗਈ, ਖਤਮ ਹੋ ਗਈ, ਤੇ ਸਤਿਗੁਰ ਕਹਿੰਦੇ ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਹਿ ਆਏ। ਇਹਨਾਂ ਬੇਨਤੀਆਂ ਨੂੰ ਜ਼ਰੂਰ ਸਮਝਿਓ, ਇਹਨਾਂ ਪੰਕਤੀਆਂ ਦੇ ਜਿਹੜੇ ਭਾਵ ਅਰਥ ਨੇ ਜ਼ਰੂਰ ਸਮਝਣ ਦੀ ਕੋਸ਼ਿਸ਼ ਕਰਿਓ, ਪੂਰੀ ਜ਼ਿੰਦਗੀ ਦੇ ਮੁਆਇਨੇ ਸਮਝ ਲੱਗ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।